ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਪਟਿਆਲਾ ਤੋਂ ਅ, ਚੋਣ ਭਰਨ ਜਾ ਰਹੇ ਨੇ।
ਕੌਮ ਦੇ ਹੌਸਲੇ ਬੁਲੰਦ ਇਸ ਤਰ੍ਹਾਂ ਨੇ ਜੀ, ਸਾਡੇ ਜੋ ਪਿੰਡਾਂ ਦੇ ਅੱਜ ਮੈਨੂੰ ਸਵਾ ਮਹੀਨਾ ਹੋ ਗਿਆ ਪਿੰਡਾਂ ਦੇ ਵਿੱਚ ਫਿਰਦਿਆਂ। ਮੈਂ ਜਾਂ ਤਾਂ ਉਨਾਨਵੇਂ 'ਚ ਇਹ ਮਾਹੌਲ ਵੇਖਿਆ ਸੀ ਤੇ ਜਾਂ ਅੱਜ ਬਣ ਗਿਆ ਉਨਾਨਵੇਂ ਵਾਲਾ। ਉਦੋਂ ਵੀ ਤੇਰਾਂ ਦੀਆਂ ਤੇਰਾਂ ਸੀ, ਉਹ ਦੋ ਸੀਟਾਂ ਸਿਰਫ ਅਸੀਂ ਹਾਰੇ ਸੀ ਦੋ। ਉਸੇ ਤਰ੍ਹਾਂ ਅਸੀਂ ਸਰਕਾਰ ਨੂੰ ਔਰ ਆਮ ਲੋਕਾਂ ਨੂੰ ਜੇ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਇਹ ਉਨਾਨਵੇਂ ਵਾਲਾ ਮਾਹੌਲ ਬਣ ਗਿਆ, ਐਵੇਂ ਕੋਈ ਭੁਲੇਖੇ 'ਚ ਨਾ ਕਿ ਕੋਈ ਆਪਣੀਆਂ ਵੋਟਾਂ ਗਲਤ ਇਸਤੇਮਾਲ ਨਾ ਕਰ ਲਵੇ। ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਹੀ ਜਿੱਤਣਗੇ।
ਅ, ਜੇ ਗੱਲ ਕਰੀਏ ਪ੍ਰੋਫੈਸਰ ਮਹਿੰਦਰਪਾਲ ਸਿੰਘ ਦੀ, ਉਹਨਾਂ ਦੀ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਹੀ ਹੈ ਪਿੰਡਾਂ ਦੇ ਵਿੱਚ?
ਉਹਨਾਂ ਦੀ ਅਸੀਂ ਜਿਹੜੇ ਪਿੰਡ ਵੀ ਜਾਂਦੇ ਹਾਂ, ਜਿੰਨੇ ਨੌਜਵਾਨ ਝਾੜੂ ਵਾਲਿਆਂ ਨਾਲ ਚੜ੍ਹੇ ਹੋਏ ਸੀ ਨਾ, ਉਹ ਸਾਨੂੰ ਅੱਗੋਂ ਲੈਣ ਆ ਰਹੇ ਨੇ। ਸਾਡੇ ਕੋਲੋਂ ਟਾਈਮ ਦੇਣ ਦਾ ਉਹਨਾਂ ਨੂੰ ਰੋਜ਼ ਦੀ ਰੋਜ਼ ਸਾਡੇ ਕੋਲ ਦਸ ਦਸ ਫੋਨ ਆ ਰਹੇ ਨੇ, ਅੱਜ ਸਾਡੇ ਪਿੰਡ ਪ੍ਰੋਗਰਾਮ ਕਰੋ ਜੀ, ਅੱਜ ਸਾਡੇ ਪਿੰਡ ਪ੍ਰੋਗਰਾਮ ਕਰੋ ਜੀ। ਰਾਤ ਅਸੀਂ ਅੱਠ ਵਜੇ ਉੱਥੇ ਆਪਣਾ ਪਿੰਡ ਮੁਸਲਮਾਨੀ ਖੇੜੀ ਬੋਲ ਕੇ ਆਏ ਹਾਂ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਜਾ ਕੇ ਪਤਾ, ਉਹਦੀ ਵੀਡੀਓ ਵੀ ਚੱਲ ਰਹੀ ਹੈ।
ਅ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੇ ਜਨਤਾ ਨੂੰ ਅਪੀਲ ਕੀਤੀ ਸੀ ਕਿ ਜਿਹੜੀਆਂ ਚੋਣਾਂ ਨੇ ਉਹਦੇ ਲਈ ਖਰਚੇ ਦੀ ਲੋੜ ਹੈ, ਤੇ ਕੀ ਤੁਸੀਂ ਤੁਹਾਨੂੰ ਪਿੰਡਾਂ ਦੇ ਵਿੱਚ ਇਹੋ ਜਿਹਾ ਰੁਝਾਨ ਮਿਲ ਰਿਹਾ ਪੈਸੇ ਆਰਥਿਕ ਮਦਦ?
ਹਾਂ ਜੀ, ਜਿੰਨਾ ਕੁ ਜੋਗਾ ਕੋ ਹੈ, ਕੋਈ ਦੋ ਹਜ਼ਾਰ ਦੇ ਰਿਹਾ, ਕੋਈ ਪੰਜ ਹਜ਼ਾਰ ਦੇ ਰਿਹਾ, ਕੋਈ ਜਿੰਨੇ ਕੁ ਕਿਸੇ ਕੋਲ ਸਰਦਾ ਹੈ ਉਹ ਦਿੰਦਾ। ਬਾਕੀ ਅਸੀਂ ਤਿਲ ਪੁਲ ਇਕੱਠਾ ਕਰਕੇ ਕਰ ਰਹੇ ਹਾਂ ਜਿੰਨਾ ਵੀ ਹੈ ਵੇ।
ਅ, ਚ- ਸਿਮਰਨਜੀਤ ਸਿੰਘ ਜੀ ਮਾਨ ਜਦੋਂ ਦੇ ਐਮਪੀ ਬਣੇ ਨੇ, ਕੀ ਲੱਗਦਾ ਉਹਨਾਂ ਨੇ ਸੰਗਰੂਰ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰੋਜੈਕਟ ਲੈ ਕੇ ਆਏ ਨੇ? ਪਿਛਲੇ ਸੰਸਦ ਬਣਨ ਤੋਂ ਬਾਅਦ ਇਹ- ਇਸ ਵਾਰ ਕਿਸ ਤਰ੍ਹਾਂ ਦਾ ਰੁਝਾਨ ਆ ਜੀ ਉਹਨਾਂ ਦੀ ਪਾਰਟੀ?
ਉਹ ਜੀ ਉੱਥੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ, ਉਹਨਾਂ ਵਾਸਤੇ ਜਿੰਨੀ ਸੰਗਰੂਰ ਸੀਟ ਏ, ਤਿੰਨ ਸੌ ਪੈਂਹਠ ਕਰੋੜ ਰੁਪਈਆ ਲੈ ਕੇ ਆਏ ਨੇ। ਫਿਰ ਜਿਹੜੇ ਉਹ ਪਿੰਗਲ ਜਿਨ੍ਹਾਂ ਦੀਆਂ ਲੱਤਾਂ ਲੁੱਤਾਂ ਖਰਾਬ ਹੁੰਦੀਆਂ ਨੇ, ਉਹਨਾਂ ਨੂੰ ਉਹ ਨਵੀਆਂ ਰੇਹੜੀਆਂ ਦਿੱਤੀਆਂ ਨੇ, ਪੰਜ ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਹੈ। ਤਿੰਨ ਸੌ ਪੈਂਹਠ ਕਰੋੜ ਰੁਪਈਆ ਲਾ ਕੇ ਸਾਰੀ ਤਾਰ ਬਦਲੀ ਜਾ ਰਹੀ ਹੈ। ਪ੍ਰੋਫੈਸ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਨਾ ਪੈਸਾ ਮਿਲ ਰਿਹਾ ਸਾਰਾ ਲੋਕਾਂ 'ਚ ਵੰਡ ਰਿਹਾ ਤੇ ਲੋਕ ਅੱਜ ਉਹਦੇ ਨਾਲ ਨੇ। ਕਿਸੇ ਇੱਕ ਇੱਕ ਮੈਂਬਰ ਨੂੰ ਪੁੱਛ ਲਓ, ਉਹ ਆਂਦਾ ਵੋਟ ਕਿਹਨੂੰ ਪਾਣੀ ਜੇ, ਉਹ ਕਹਿੰਦੇ ਇਹ ਵੋਟ ਤਾਂ ਸਿਮਰਨਜੀਤ ਮਾਨ ਦੀ ਹੈ।
ਅਹ ਕੀ ਲੱਗਦਾ ਜਦੋਂ ਦੇ ਸੰਸਦ ਬਣੇ ਨੇ ਸਿਮਰਨਜੀਤ ਸਿੰਘ ਜੀ ਮਾਨ, ਉਸ ਤੋਂ ਇਲਾਵਾ ਇਸ ਵਾਰ ਜਿਹੜੀਆਂ ਸੀਟਾਂ ਦੇ ਵਿੱਚ ਤੁਸੀਂ ਤੇਰਾਂ ਜ਼ੀਰੋ ਦੀ ਗੱਲ ਕੀਤੀ ਆ, ਅ, ਲੋਕਾਂ ਦੇ ਰੁਝਾਨ ਦੀ ਗੱਲ ਕਰੀਏ, ਦੂਜੀਆਂ ਪਾਰਟੀਆਂ ਵੀ ਨੇ, ਉਹਨਾਂ ਦੇ ਸਾ- ਜਿਹੜੇ ਇਸ ਟਾਈਮ ਪਟਿਆਲੇ ਵਿੱਚ ਡਾ- ਡਾਕਟਰ ਗਾਂਧੀ ਹੋ ਗਏ ਜਾਂ ਫਿਰ ਪ੍ਰਨੀਤ ਕੌਰ ਹੋ ਗਏ, ਇਹਨਾਂ ਦੇ ਜਿਹੜੇ ਉਮੀਦਵਾਰ ਆ ਉਹਨਾਂ ਦੇ ਵਿਰੋਧ ਦੇ ਵਿੱਚ ਕਾਫੀ ਵਿਰੋਧ ਹੋ ਰਿਹਾ, ਇਸ ਦਾ ਫਾਇਦਾ ਮਿਲੇਗਾ ਤੁਹਾਨੂੰ ਜੀ?
ਬਿਲਕੁਲ ਮਿਲੇਗਾ। ਚਾਰ ਵਾਰਾਂ ਪ੍ਰਨੀਤ ਕੌਰ ਜੀ ਐਮਪੀ ਬਣੇ ਨੇ, ਚਾਰ ਵਾਰਾਂ 'ਚ ਇੱਕ ਸਾਨੂੰ ਪ੍ਰੋਜੈਕਟ ਦਾ ਵਿਖਾ ਦੇਣ ਵੀ ਚਾਰ ਵਾਰਾਂ ਦੇ ਵਿੱਚ ਇਹਨਾਂ ਨੇ ਇੱਕ ਪ੍ਰੋਜੈਕਟ ਵੀ ਇੱਥੋਂ ਦਿੱਲੀਓਂ ਜਾ ਕੇ ਲਿਆਂਦਾ ਹੋਵੇ, ਜਾਂ ਕਿਸੇ ਦਾ ਸਾਨੂੰ ਵਿਖਾ ਦੇਣ ਵੀ ਇੱਥੇ ਕੋਈ ਨੌਕਰੀ ਦਵਾਈ ਹੋਵੇ।
ਤੇ ਜਿਹੜਾ ਧਰਮਵੀਰ ਗਾਂਧੀ ਏ, ਧਰਮਵੀਰ ਗਾਂਧੀ ਪਹਿਲਾਂ ਆਪ ਚੋਂ ਜਿੱਤਿਆ ਸੀ, ਐਤਕੀ ਉਹਨਾਂ ਟਿਕਟ ਨਹੀਂ ਦਿੱਤੀ ਤੇ ਐਤਕੀ ਮੈਂ ਬੀਜੇਪੀ ਚੋਂ ਉਧਰ ਦੂਜੇ ਪਾਸੇ ਰਲ ਗਿਆ ਕਾਂਗਰਸ 'ਚ, ਤੇ ਰਾਣੀ ਬੀਜੇਪੀ ਚਲੀ ਗਈ ਏ। ਇਹਨਾਂ ਲੋਕਾਂ ਨੇ ਤੇ ਦਲ ਬਦਲੂ ਕੰਮ ਫੜਿਆ ਹੈ, ਇਹਨਾਂ ਦਾ ਕੋਈ ਸਟੈਂਡ ਥੋੜ੍ਹਾ ਹੈ। ਹੁਣ ਇਹਨਾਂ ਦੇ ਅਸੀਂ ਬੰਨੇ ਆ, ਜਿਹੜੇ ਸਾਡੇ ਲੋਕ ਨੇ ਉਹ ਕਹਿੰਦੇ ਅਸੀਂ ਇਹਨਾਂ ਦੇ ਬੰਨੇ ਆ ਵੀ ਇਹਨਾਂ ਦੇ ਮਗਰ ਮਗਰ ਜਿੱਧਰ ਇਹ ਜਾਣਗੇ ਉਧਰ ਹੀ ਤੁਰ ਪਾਂਗੇ। ਅਸੀਂ ਤਾਂ ਐਤਕੀ ਸਿਮਰਨਜੀਤ ਮਾਨ ਨੂੰ ਵੋਟਾਂ ਪਾਣੀਆਂ ਨੇ, ਉਹਦੇ ਕੈਂਡੀਡੇਟ ਜਿਤਾਉਣੇ ਨੇ।
ਜਿਵੇਂ ਕਿ ਹਰੇਕ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ ਜਾਰੀ ਕੀਤੇ ਨੇ, ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਿਸ ਤਰ੍ਹਾਂ ਦੇ ਵਾਅਦੇ ਕੀਤੇ ਜਾ ਰਹੇ ਲੋਕਾਂ ਨਾਲ ਜੀ?
ਸਾਡਾ ਇੱਕੋ ਹੀ ਵਾਅਦਾ ਹੈ ਜੀ, ਸਾਡਾ ਜਿਹੜਾ ਮੈਨੀਫੈਸਟੋ ਉਹ ਇਹੀ ਹੈ, ਅਸੀਂ ਸਿੱਖੀ ਦੀ ਗੱਲ ਕਰਦੇ ਆਉਂਦੇ ਹਾਂ ਤੇ ਅੱਗੋਂ ਵੀ ਕਰਾਂਗੇ। ਤੇ ਅਸੀਂ ਕੋਈ ਮੈਨੂੰ ਸਾਡਾ ਮੈਨੀਫੈਸਟੋ ਇਹੀ ਹੈ ਵੀ ਜਿਹੜੀ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਹਦਾ ਇਨਸਾਫ ਸਾਨੂੰ ਮਿਲੇ। ਉਹ ਸਰਦਾਰ ਸਿਮਰਨਜੀਤ ਮਾਨ ਤੇ ਪ੍ਰੋਫੈਸਰ ਮਹਿੰਦਰਪਾਲ ਹੋਰੀ ਜਿੰਨੇ ਵੀ ਸਾਡੇ ਬੰਦੇ ਜਿੱਤਣਗੇ ਉਹ ਲੈ ਕੇ ਦੇਣਗੇ, ਭਾਈ ਅੰਮ੍ਰਿਤਪਾਲ ਜੀ ਲੈ ਕੇ ਦੇਣਗੇ। ਇਹ ਤਾਂ ਮੇਰੀ ਗੱਲ ਸੁਣ ਲਓ, ਵਿਰਸਾ ਸਿੰਘ ਵਲਟੋਹਾ ਵੇਖੋ, ਭਾਈ ਅੰਮ੍ਰਿਤਪਾਲ ਨੂੰ ਤਿੰਨ ਸੌ ਕਿਲੋਮੀਟਰ ਦੂਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਹੈ। ਲੋਕ ਸਿੱਖ ਕੌਮ ਨੇ ਇਹ ਅਪੀਲ ਕੀਤੀ ਕਿ ਉਹਨਾਂ ਨੂੰ ਆਜ਼ਾਦ ਉਮੀਦਵਾਰ ਖਿਲਾਰ ਕੇ ਜਿਤਾਇਆ ਜਾਏ ਤੇ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਹਰਾਉਣ ਲਈ ਖੜ੍ਹ ਗਿਆ। ਦੱਸੋ ਇਹਨਾਂ ਲੋਕਾਂ ਤੋਂ ਅਸੀਂ ਕੀ ਆਸ ਕਰਾਂਗੇ?
ਜੇ ਗੱਲ ਕੀਤੀ ਜਾਵੇ ਆਪਣੇ
ਇਹ ਗਦਾਰ ਬੰਦੇ ਨੇ, ਗਦਾਰ।
ਅ, ਪਟਿਆਲਾ ਲੋਕ ਸਭਾ ਦੇ ਨੌ ਹਲਕੇ ਨੇ, ਨੌ ਹਲਕਿਆਂ ਦੇ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਅਸੀਂ ਨੌ ਹਲਕਿਆਂ ਦੇ ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਔਰ ਪਿੰਡ ਪਿੰਡ ਜਾ ਰਹੇ ਹਾਂ, ਉਹਨਾਂ ਨੂੰ ਜਾ ਕੇ ਮਿਲ ਰਹੇ ਹਾਂ ਔਰ ਉਹਨਾਂ ਦਾ ਸਾਨੂੰ ਭਾਰੀ ਸਮਰਥਨ ਵੀ ਮਿਲ ਰਿਹਾ ਹੈ। ਫਿਰ ਵੀ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਵਾਰ ਮਾਹੌਲ ਜਿਹੜਾ ਉਹ ਉਨਾਨਵੇਂ ਵਾਲਾ ਹੈ ਤੇ ਸੋਚ ਸੋਚ ਸਮਝ ਕੇ ਵੋਟ ਪਾਉਣਗੇ। ਉਹ ਸਾਨੂੰ ਪੂਰਾ ਆਸ਼ਵਾਸਨ ਦਵਾ ਰਹੇ ਨੇ ਕਿ ਅਸੀਂ ਤੁਹਾਡੀਆਂ ਹੀ ਕੈਂਡੀਡੇਟਾਂ ਨੂੰ ਵੋਟਾਂ ਪਾਉਣੀਆਂ ਨੇ, ਤੁਸੀਂ ਸਾਡੇ ਕੋਲ ਆ ਜਾਓਗੇ ਤਾਂ ਵੀ ਤੁਹਾਡਾ ਧੰਨਵਾਦ, ਜੇ ਨਾ ਆਓਗੇ ਤਾਂ ਵੀ ਧੰਨਵਾਦ। ਪਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਿੰਡ ਬਾਰਾਂ ਸੌ ਏ, ਜਾਣਾ ਵੀ ਬੜਾ ਮੁਸ਼ਕਲ ਏ, ਪਰ ਅਸੀਂ ਕੋਸ਼ਿਸ਼ ਕਰਾਂਗੇ ਇਕੱਲੇ ਇਕੱਲੇ ਪਿੰਡ ਪਹੁੰਚਣ ਦੀ। ਜੇ ਨਾ ਵੀ ਪਹੁੰਚਿਆ ਗਿਆ ਅਸੀਂ ਮਾਫੀ ਕਿ ਸਾਨੂੰ ਮਾਫ ਕਰ ਦਿੱਤਾ ਜਾਵੇ ਜੇ ਪਿੰਡ ਵਿੱਚ ਨਾ ਜਾਇਆ ਜਾਏ ਤੇ ਵੋਟਾਂ ਸਰਦਾਰ ਸਿਮਰਨਜੀਤ ਮਾਨ ਦੇ ਕੈਂਡੀਡੇਟ ਨੂੰ ਹੀ ਪਾਈਆਂ ਜਾਣ।
ਅ, ਜੇਕਰ ਗੱਲ ਕੀਤੀ ਹੈ ਪਾਰਟੀ ਦੇ ਕੁਝ ਵੱਡੇ ਲੀਡਰ ਅ, ਆਪਣੀ ਪਾਰਟੀ ਤੋਂ ਅਲੱਗ ਹੋ ਗਏ ਸਨ, ਕੀ ਉਹਨਾਂ ਦੇ ਅ, ਜਾਣ ਨਾਲ?
ਮੇਰੀ ਗੱਲ ਸੁਣੋ, ਜਿਹੜਾ ਸਿਮਰਨਜੀਤ ਸਿੰਘ ਮਾਨ ਨਾਲ ਟੁੱਟ ਕੇ ਚਲਾ ਜਾਂਦਾ ਨਾ, ਉਹਦੀ ਦੁਰਦਸ਼ਾ ਹੀ ਹੋਈ ਏ। ਉਹ ਚਲਿਆ ਗਿਆ, ਬੇਸ਼ੱਕ ਦੀ ਚਲਿਆ ਗਿਆ। ਇਹ ਨਾ ਹੈ ਸਰਦਾਰ ਸਿਮਰਨਜੀਤ ਮਾਨ ਨਾਲ। ਜਿਹੜਾ ਸਿਮਰਨਜੀਤ ਸਿੰਘ ਮਾਨ ਦੇ ਨਾਲ ਏ ਉਹ ਵਧੀਆ ਹੈ, ਨਹੀਂ ਤਾਂ ਜਿਹੜੇ ਦੂਜੇ ਜਿਹੜੇ ਗਏ ਨੇ ਉਹਨਾਂ ਦਾ ਹਾਲ ਪੁੱਛ ਲਓ ਕੀ ਏ। ਅਸੀਂ ਬੋਲਣਾ ਨਹੀਂ ਚਾਹੁੰਦੇ, ਜਿਹਨੂੰ ਚੰਗਾ ਲੱਗਦਾ ਉਹ ਮਾਨ ਸਾਹਿਬ ਨਾਲ ਰਵੇ, ਜਿਹਨੂੰ ਨਹੀਂ ਚੰਗਾ ਲੱਗਦਾ ਜਿੱਥੇ ਮਰਜ਼ੀ ਹੋਵੇ।